ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੁ ਦੇ। ਬੀਝੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੁ ਦੇ। ਬੀਝੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਬਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਬਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ।
ਸਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੁ ਦੇ। ਵੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੁ ਦੇ। ਵੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ।
ਸਾਧ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਤਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਵੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਧ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਤਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਵੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ।
ਸਾਧ ਚਾਖੇ ਸੁਣੇ ਵਾਦ ਸਾਦ ਤਨ ਰੋਗ। ਸਚ ਭਾਵੈ ਸਾਚੋ ਚਵੈ ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ ਸਾਚ ਪਠਾਇਓ ਲੇਖ। ਮੁਖ ਧਿਮਾਣੈ ਤਨ ਖੜੀ ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ ਕਿਆ ਤਿਸ ਮਾਂਗੂ ਦੇ। ਵੀਝੋਂ ਸੂਝੈ ਕੋ ਨਹੀਂ ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ ਆਪ ਵਡਾਈ ਦੇ। ਨਾਇਕ ਨਭ ਤਨੋ ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ। ਸਾਧ ਚਾਖੇ ਸੁਣੇ ਵਾਦ ਸਾਦ ਤਨ ਰੋਗ। ਸਚ ਭਾਵੈ ਸਾਚੋ ਚਵੈ ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ ਸਾਚ ਪਠਾਇਓ ਲੇਖ। ਮੁਖ ਧਿਮਾਣੈ ਤਨ ਖੜੀ ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ ਕਿਆ ਤਿਸ ਮਾਂਗੂ ਦੇ। ਵੀਝੋਂ ਸੂਝੈ ਕੋ ਨਹੀਂ ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ ਆਪ ਵਡਾਈ ਦੇ। ਨਾਇਕ ਨਭ ਤਨੋ ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ।
ਸਾਧ ਚਾਖੇ ਸੁਣੇ ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ ਕਿਆ ਤਿਸ ਮਾਂਗੋ ਦੇ। ਬੀਜੋ ਸੂਝੈ ਕੋ ਨਹੀਂ ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ ਆਪ ਵਡਾਈ ਦੇ। ਨਾਇਕ ਨਭ ਤਨੋ ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ। ਸਾਧ ਚਾਖੇ ਸੁਣੇ ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ ਕਿਆ ਤਿਸ ਮਾਂਗੋ ਦੇ। ਬੀਜੋ ਸੂਝੈ ਕੋ ਨਹੀਂ ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ ਆਪ ਵਡਾਈ ਦੇ। ਨਾਇਕ ਨਭ ਤਨੋ ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ।
ਸਾਧ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਬੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਧ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਬੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ।
ਸਾਧ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੁ ਦੇ। ਵੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਧ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੁ ਦੇ। ਵੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ।
ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀਂ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੂ ਦੇ। ਬੀਝੋਂ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਾਇਕ ਨਭ ਤਨੋ, ਬਾਲਕ ਲੀਲ ਅਨੂਪ। ਨਾ ਪੁਰਖ ਨ ਪੰਖਣੋ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਸਾਦ ਚਾਖੇ ਸੁਣੇ, ਵਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵਿਸਰੈ, ਜੋ ਤਿਸ ਭਾਵੈ ਸੋ ਹੋਗ।